ਪਿਛਲੇ ਦਿਨੀ amritsar ਦੇ ਦੋ ਵੱਖ-ਵੱਖ ਹੋਟਲਾਂ ਵਿੱਚ ਜਿਸਮਫਰੋਸ਼ੀ ਦਾ ਧੰਦਾ ਕਰਨ ਨੂੰ ਲੈ ਕੇ ਪੁਲਿਸ ਵੱਲੋਂ ਰੇਡ ਕੀਤੀ ਗਈ ਸੀ। ਇਸ ਦੌਰਾਨ ਹੋਟਲ ਮਾਲਕ ਸਮੇਤ ਕੁਝ ਮੁੰਡੇ ਕੁੜੀਆਂ ਨੂੰ ਕਾਬੂ ਕੀਤਾ ਗਿਆ। ਅੱਜ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਹੈ। ਅਦਾਲਤ ਵੱਲੋਂ ਇਹਨਾਂ ਦਾ ਇੱਕ ਦਿਨ ਦਾ ਪੁਲਿਸ ਰਿਮਾਂਡ ਦਿੱਤਾ ਹੈ। ਇਸ ਮੌਕੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਦੋ ਵੱਖ-ਵੱਖ ਹੋਟਲਾਂ ਦੇ ਵਿੱਚ ਰੇਡ ਕੀਤੀ ਗਈ ਸੀ, ਜਿਸ ਦੌਰਾਨ ਤਿੰਨ ਲੜਕੀਆਂ ਅਤੇ ਚਾਰ ਮੁੰਡਿਆਂ ਨੂੰ ਕਾਬੂ ਕੀਤਾ ਗਿਆ ਹੈ, ਜਿਨ੍ਹਾਂ ਵਿੱਚ ਇੱਕ ਹੋਟਲ ਮਾਲਕ ਵੀ ਸ਼ਾਮਲ ਹੈ। ਉਹਨਾਂ ਨੇ ਕਿਹਾ ਕਿ ਇਹ ਲੋਕ ਆਪਣੇ ਹੋਟਲਾਂ ਦੇ ਵਿੱਚ ਜਿਸਮਫਰੋਸ਼ੀ ਦਾ ਧੰਦਾ ਕਰਵਾਉਂਦੇ ਸਨ, ਜਿਸ ਦੇ ਚਲਦੇ ਇਹਨਾਂ ਨੂੰ ਕਾਬੂ ਕੀਤਾ ਗਿਆ ਹੈ। ਅੱਜ ਇਹਨਾਂ ਨੂੰ ਕੋਰਟ ਵਿੱਚ ਪੇਸ਼ ਕੀਤਾ ਗਿਆ ਹੈ।
ਰਿਮਾਂਡ ਮਿਲਿਆ ਸਰ ਅੱਜ?
ਸਰ, ਜਿਹੜਾ ਹੋਟਲ ਦੇ ਵਿੱਚ ਰਿਮਾਂਡ?
ਇੱਕ ਦਿਨ ਦਾ ਪੁਲਿਸ ਰਿਮਾਂਡ ਮਿਲਿਆ।
ਇੱਕ ਦਿਨ ਦਾ ਪੁਲਿਸ ਰਿਮਾਂਡ
ਸਰ, ਕਿਹੜੀ ਜਗ੍ਹਾ ਤੋਂ ਫੜੇ ਗਏ ਸੀ?
ਇਹ ਜੀ ਇੱਕ ਬਟਾਲਾ ਰੋਡ ਤੇ ਹੋਟਲ ਆ ਟਰੀ ਟਾਊਨ, ਤੇ ਇੱਕ ਹੈਗਾ ਜੀ ਗਿੱਲ ਹੋਟਲ। ਦੋਵਾਂ ਹੋਟਲਾਂ ਚੋਂ ਤਿੰਨ ਕੁੜੀਆਂ ਤੇ ਚਾਰ ਮੁੰਡੇ ਫੜੇ ਆ ਜੀ, ਇੱਕ ਹੋਟਲ ਦਾ ਮਾਲਕ ਫੜਿਆ।
ਸਰ, ਕਿੰਨੇ ਮੁੰਡੇ ਤੇ ਕਿੰਨੇ ਕੁੜੀਆਂ ਹੈਗੀਆਂ?
ਚਾਰ ਮੁੰਡੇ ਨੇ ਤੇ ਤਿੰਨ ਕੁੜੀਆਂ ਜੀ।
ਸਰ, ਹੋਰ ਕਿੰਨੇ ਦਿਨ ਦਾ ਰਿਮਾਂਡ ਮਿਲਿਆ ਹੁਣ?
ਇੱਕ ਦਿਨ ਦਾ ਰਿਮਾਂਡ ਮਿਲਿਆ ਜੀ, ਇੱਕ ਦਿਨ।
ਸਰ, ਇਹ ਕਾਫੀ ਦੇਰ ਤੱਕ ਕਹਿੰਦੇ ਕੰਮ ਚੱਲਦਾ?
ਹਾਂਜੀ, ਇਹ ਬੜੇ ਵੱਡੇ ਪੱਧਰ ਤੇ ਚਲਾ ਰਿਹਾ ਜੀ, ਰਿਮਾਂਡ ਮਿਲਿਆ ਵਾ, ਤਫਤੀਸ਼ ਕਰਦੇ ਹਾਂ ਜੀ ਅੱਗੇ ਕੀ ਹੁੰਦਾ।
ਸਰ, ਆਸ ਹੈ ਕਿ ਹੋਰ ਵੀ ਇਸ ਤਰ੍ਹਾਂ?
ਬਿਲਕੁਲ ਜੀ, ਬਿਲਕੁਲ, ਹੋਰ ਆਸ ਹੈਗੀ।
ਗੁਰੂ ਨਗਰੀ ਵਿੱਚ ਲਗਾਤਾਰ ਪੁਲਿਸ ਵੱਲੋਂ ਜਿਸਮਫਰੋਸ਼ੀ ਦਾ ਧੰਦਾ ਕਰਨ ਵਾਲਿਆਂ ਉੱਤੇ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਪੁਲਿਸ ਵੱਲੋਂ ਸਪਾ ਸੈਂਟਰ ਤੇ ਹੋਟਲਾਂ ਦੇ ਵਿੱਚ ਰੇਡ ਕੀਤੀ ਜਾ ਰਹੀ ਹੈ ਔਰ ਇੱਥੇ ਜਿਸਮਫਰੋਸ਼ੀ ਦਾ ਧੰਦਾ ਕਰਦੇ ਮੁੰਡੇ ਕੁੜੀਆਂ ਨੂੰ ਅਰੈਸਟ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਗੁਰੂ ਨਗਰੀ ਹੋਣ ਤੇ ਚੱਲਦਿਆਂ ਦੇਸ਼ਾਂ ਵਿਦੇਸ਼ਾਂ ਤੋਂ ਲੋਕ ਇੱਥੇ ਨਤਮਸਤਕ ਹੋਣ ਦੇ ਲਈ ਆਉਂਦੇ ਨੇ, ਜਿੱਥੇ amritsar ਪੁਲਿਸ ਪ੍ਰਸ਼ਾਸਨ ਪੂਰੀ ਤਰ੍ਹਾਂ ਦੇ ਨਾਲ ਮੁਸਤੈਦ ਦਿਖਾਈ ਦੇ ਰਿਹਾ ਹੈ। amritsar ਤੋਂ ਗੁਰਿੰਦਰ ਸਾਗਰ ਦੀ ਰਿਪੋਰਟ, amritsar ਕੇਸਰੀ।